ਅੱਜ ਤੇਰਾ ਫਾਰਮ, ਤੇਰੀਆਂ ਨਵਾਂ ਮੱਝਾਂ ਪੰਜ ਸੂਪੀਆਂ ਇਕੱਠੀਆਂ ਹੀ, ਸੂਣ ਵਾਲੀਆਂ ਹਜੇ ਦੋ ਹੀ ਐ, ਸੂਪੀਆਂ ਵੱਧ ਤੇਰੇ ਕੋਲੇ, ਪੈਸਾ ਤੇਰੇ ਕੋਲੇ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ। ਤੂੰ ਉਹ ਸਿਸਟਮ ਬਣਾ ਲੈਣਾ, ਤੂੰ ਬਣਾ ਲਿਆ ਵੀ ਇੱਕ ਲੱਖ ਵੀਹ ਦੀ ਫੀਡ ਆਉਂਦੀ ਹੈ ਮੇਰੀ, ਮੰਨ ਲਾ ਜਿੰਨੇ ਪਸ਼ੂ ਹੈ ਤਾਂ ਮੇਰਾ ਡੇਢ ਲੱਖ ਦਾ ਦੁੱਧ ਆ, ਤੀਹ ਹਜ਼ਾਰ ਤੂੰ ਖਾਈ ਜਾਂਦਾ। ਜਦੋਂ ਐਂਡ ਤੇ ਆ ਕੇ ਤੇਰੀ ਤੀਹ ਹਜ਼ਾਰ ਰੁਪਏ, ਇੱਕ ਲੱਖ ਵੀਹ ਹਜ਼ਾਰ ਰੁਪਏ ਕਮਾਈ ਰਹੇਗੀ ਤੇ ਉਹਨੇ ਦੀ ਤੇਰੀ ਫੀਡ ਆਉਂਦੀ ਆ, ਤੂੰ ਤੀਹ ਹਜ਼ਾਰ ਫੇਰ ਖਾਣ ਨੂੰ ਪੈਣਾ ਉਹਦੇ ਚੋਂ। ਬਸ ਉੱਥੇ ਬੰਦਾ ਫੇਲ ਹੁੰਦਾ। ਇਹਦੇ ਵਿੱਚ ਇੱਕ ਹੈ, ਜੇ ਤਾਂ ਬਿਜ਼ਨਸ ਬਣਾਉਣਾ ਬਾਣੀਆਂ ਵਾਂਗੂ ਆਪਾਂ ਦੁਕਾਨ ਬਣਾਉਣੀ ਹੈ, ਫਿਰ ਤਾਂ ਇੱਕ ਮਿਥ ਲਓ, ਜੇ ਅੱਜ ਮੰਨ ਲਾ ਆਪਣਾ ਡੇਢ ਲੱਖ ਦਾ ਦੁੱਧ ਪੈਂਦਾ, ਲੱਖ ਦੀ ਫੀਡ ਆ, ਪੰਜਾਹ ਹਜ਼ਾਰ ਬਚੀ ਜਾਂਦਾ, ਕੋਈ ਗੱਲ ਨਹੀਂ, ਪੰਜਾਹ ਹਜ਼ਾਰ ਚ ਇੱਕ ਮੇਨਟੇਨ ਕਰੋ, ਘਰ ਦਾ ਖਰਚਾ ਕੱਢ ਲਓ, ਕੋਈ ਗੱਲ ਨਹੀਂ, ਦਸ ਪੈਸੇ ਵੱਧ ਆ ਉਦੋਂ ਕੰਮ ਧੰਦੇ ਕਰ ਲਓ, ਮੂਰਲੇ ਦੇ ਲਓ, ਕੋਈ ਲਾ ਲਓ। ਪਰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਮੱਝਾਂ ਜਾ ਕੇ ਯਾਰ ਹੁਣ ਡਾਊਨ ਹੋਣ ਲੱਗ ਗਈਆਂ, ਵੀ ਜਿੱਥੇ ਤੀਹ ਚਾਲੀ ਪੰਜਾਹ ਵੱਜਦਾ ਸੀ ਉੱਥੇ ਚਾਲੀ ਤੇ ਆ ਗਈਆਂ, ਤੀਹ ਤੇ ਆ ਗਈਆਂ, ਉਦੋਂ ਦਸ ਹਜ਼ਾਰ ਤਾਂ ਮੱਝਾਂ ਵਾਸਤੇ ਐਕਸਟਰਾ ਰੱਖਣ ਲੱਗ ਜਾਓ, ਅਕਾਊਂਟ ਚੋਂ ਕੱਢਣ ਨੂੰ ਹਟ ਜਾਓ। ਤੇ ਤੁਹਾਡੇ ਯਾਰ ਚੁੱਲ੍ਹਾ ਫੇਰ ਵੀ ਚਲਾਉਣਗੀਆਂ ਇਹ, ਨੂਣ ਮਿਰਚ ਤੇ ਜਵਾਕਾਂ ਨੂੰ ਜੇ ਸਕੂਲ ਜਾਣਾ, ਜਦੋਂ ਇਹੋ ਜਿਹੀਆਂ ਚੀਜ਼ਾਂ, ਜੇ ਕੋਈ ਦਵਾਈ ਲੈਣ ਜਾਣਾ ਆਪ ਨੂੰ ਵੀ ਦੇਣਗੀਆਂ, ਤੇ ਜੇ ਇਹੋ ਜਿਹੀਆਂ ਚੀਜ਼ਾਂ ਚਲਾ ਸਕਦੀਆਂ ਫਿਰ ਬੰਦਾ ਤਾਂ ਨਹੀਂ ਫੇਲ ਹੁੰਦਾ। ਪਰ ਬੰਦਾ ਉਹ ਫਿਰ ਜਿਹੜੀ ਮਗਰਲੀ ਪੰਜ ਸੱਤ ਮਹੀਨੇ ਦੁੱਧ ਵੱਧ ਵਾਲੀ ਐਸ ਲੈਤੀ ਹੁੰਦੀ ਹੈ ਵੀ ਇੱਧਰ ਵੀ ਗੱਡੀ ਕੱਢ ਲਈ, ਇੱਧਰ ਵੀ ਕੱਢੀ, ਇੱਧਰ ਵੀ ਕੱਢ ਲਈ, ਉਹ ਬੰਦਾ ਸਾਰਾ ਸਾਲ ਉਹ ਐਸ ਭਾਲਦਾ, ਉਹ ਨਹੀਂ ਮਿਲਦੀ ਹੁੰਦੀ ਸਾਰਾ ਸਾਲ, ਠੀਕ ਹੈ। ਹੁਣ ਬੰਦੇ 'ਚ ਆਪਾਂ ਇਦੋਂ ਬਾਅਦ ਫਸਲਾਂ 'ਚ ਕਣਕਾਂ ਵੇਲੇ ਆਪਾਂ ਵੀ ਖੁਸ਼ ਹਾਂ, ਹੁਣ ਝੋਨਾ ਪੂਰੀ ਗਰਮੀ ਵਾਲਾ ਆ ਗਿਆ ਤੇ ਹੁਣ ਦਿਵਾਲਾ ਨਿਕਲ ਜੂ ਸਾਰੇ ਜ਼ਿਮੀਂਦਾਰਾਂ ਦਾ, ਨਿਕਲੂ ਕਿ ਨਹੀਂ ਨਿਕਲ? ਤੇ ਆਪਾਂ ਜਦੋਂ ਆਪਦੇ ਔਖ ਹੋਣੀ, ਇਹੀ ਕੰਮ ਪੈਸਿਆਂ ਦਾ, ਕਿਤੇ ਹੱਥ ਟਾਈਟ ਕਿਤੇ ਖੁੱਲਾ। ਜਦੋਂ ਖੁੱਲਾ ਹੁੰਦਾ ਉਦੋਂ ਬੰਦਾ ਜ਼ਿਆਦਾ ਖੁੱਲਾ ਕਰੀ ਰੱਖਦਾ, ਤੇ ਫਿਰ ਜਦੋਂ ਟਾਈਟ ਹੱਥ ਹੁੰਦਾ ਉਦੋਂ ਵੀ ਖੁੱਲੇ ਹੀ ਵਰਤੀ ਜਾਂਦਾ, ਤੇ ਫਿਰ ਬਈ ਉਹਨੇ ਇੱਕ ਦਿਨ ਮਰਨਾ ਹੈ। ਬਸ ਜਦੋਂ ਜਾ ਕੇ ਤੁਸੀਂ ਕਰਤਾ, ਘਰਦਿਆਂ ਨੂੰ ਕਹਿਤਾ ਵੀ ਦੇਖ ਅੱਗੇ ਵੀ ਫਸਲ ਦੇ ਉੱਤੋਂ ਸਾਨੂੰ ਰੋਟੀ ਖਵਾਉਂਦੇ ਸੀ, ਖਵਾਉਂਦੇ ਸੀ, ਸਾਨੂੰ ਕੱਪੜੇ ਦਿੰਦੇ ਸੀ, ਦਿੰਦੇ ਸੀ, ਬੱਚੇ ਵੀ ਘਰੋਂ ਪੜ੍ਹਦੇ ਸੀ ਨਾ, ਪੜ੍ਹਦੇ ਸੀ, ਪਰ ਬਾਈ ਬਣ ਕੇ ਵੀ ਸਾਡੇ ਮੇਰੇ ਕਨੀ ਝਾਕ ਨਾ ਰੱਖਿਓ, ਮੈਂ ਕਾਮਯਾਬ ਹੋਣਾ, ਮੈਂ ਤੁਹਾਨੂੰ ਹਿਸਾਬ ਦੇਊਂਗਾ। ਜੇ ਤੁਹਾਨੂੰ ਨਹੀਂ ਯਕੀਨ, ਕੋਈ ਵੀ ਆਪਾਂ ਹੁੰਦਾ ਨਵਾਂ ਬੰਦਾ ਹੋਊਗਾ, ਕਹਿੰਦਾ ਤੇਰਾ ਕੀ ਪਤਾ ਖਾਈ ਜਾਵੇਂ, ਵੀ ਤੁਹਾਨੂੰ ਹਿਸਾਬ ਦੇਊਂ। ਤਿੰਨ ਤਰੀਕ ਨੂੰ ਆਪਣੇ ਸਾਰੀ ਪੇਮੈਂਟ ਹਫਤੇ ਦੀ ਹਫਤੇ ਆਈ ਜਾਂਦੀ ਹੈ, ਤਿੰਨ ਤਰੀਕ ਨੂੰ ਹਿਸਾਬ ਕਰੋ, ਫੀਡ ਆਉਂਦੀ ਆ, ਪਤਾ ਗਾ ਯਾਰ ਫੀਡ ਦਾ ਪੰਜਾਹ ਹਜ਼ਾਰ ਪਾਤੀ, ਠੀਕ ਆ, ਇਹਦਾ ਦਸ ਹਜ਼ਾਰ ਡਾਕਟਰ ਦਾ ਸੀਗਾ, ਕੈਲਸ਼ੀਅਮ ਲਟਰਨ ਪਟਰਨ ਦਸ ਹਜ਼ਾਰ ਦੇਤਾ। ਹਾਂਜੀ, ਆਮਦਨ ਕਿੰਨੀ ਰਹਿ ਗਈ? ਪੰਜਾਹ ਹਜ਼ਾਰ ਮੰਨ ਲਓ, ਵੀਹ ਮੰਨ ਲਓ, ਵੀਹ ਰਹਿ ਗਈ, ਉਹਦੇ ਚੋਂ ਪੰਜ ਸੱਤ ਹਜ਼ਾਰ ਉਹ ਮੱਝਾਂ ਦੇ ਡਰਾਈ ਟਾਈਮ ਵਾਸਤੇ ਅਕਾਊਂਟ 'ਚ ਹੀ ਰੱਖਤਾ, ਤੇ ਜਿਹੜਾ ਪੰਦਰਾਂ ਹਜ਼ਾਰ ਆ ਉਹ ਘਰ ਦਾ ਚੁੱਲ੍ਹੇ ਚੌਂਕੇ ਦਾ ਸਮਾਨ ਲਿਆਓ, ਦਿਹਾੜੀਆਂ ਨੂੰ ਦੇ ਦਿਓ, ਕੁਛ ਮਰਜ਼ੀ ਕਰ ਲਓ, ਉਹ ਤੁਹਾਡਾ ਹੈ। ਪਰ ਜੇ ਜਾ ਕੇ ਤੁਸੀਂ ਕਹਿ ਦੋਗੇ ਨਹੀਂ ਯਾਰ, ਇਹਦੀ ਘਰ ਦੇ ਕਹਿਣਗੇ ਨਹੀਂ ਯਾਰ ਪੰਦਰਾਂ ਗਾ ਮੈਂ ਦਸ ਉਹ ਤੋਂ ਵੀ ਫੜਿਆ ਸੀ, ਉਹਦਾ ਮੋੜ ਨਾ ਲਿਆ, ਮੈਨੂੰ ਦੇ, ਉਹ ਫਿਰ ਫੀਡ ਦਾ ਆਧਾਰ ਪੈ ਗਿਆ, ਬਸ ਉਹ ਤੁਹਾਡਾ ਦਸ ਹਜ਼ਾਰ ਰੁਪਇਆ ਤੁਹਾਨੂੰ ਰਲਣ ਹੀ ਨਹੀਂ ਦੇਣਾ ਉਹਨੇ। ਇਹ ਜੇ ਬਸ ਇੱਕ ਦੋਧੀ ਤੋਂ ਪਹਿਲਾਂ ਪੈਸੇ ਫੜਨ, ਇੱਕ ਫੀਡ ਧਾਰ ਕਰਨੀ, ਇਹ ਦੋ ਚੀਜ਼ਾਂ ਮਾਰਦੀਆਂ ਬੰਦੇ ਨੂੰ, ਠੀਕ ਹੈ। ਦੁੱਧ ਉਨੀ ਹੁੰਦਾ, ਫਿਰ ਉਹ ਲਾਲਚ ਪੈ ਜਾਂਦਾ ਅਗਲੇ ਨੂੰ ਵੀ ਕੋਈ ਨਾ ਯਾਰ ਅੱਗੇ ਵੀ ਧਾਰ ਸੀ ਇੱਥੇ ਫਿਰ ਧਾਰ ਆ ਜੀ, ਦੋ ਹੱਥਾਂ ਦੇ ਇਕੱਠੇ ਮੋੜ ਲਾਂਗੇ, ਫਿਰ ਉਹ ਮੁੜਦੇ ਨਹੀਂ ਹੁੰਦੇ ਫਿਰ ਉਹ। ਹਾਂ ਬਾਈ, ਉਹ ਫਿਰ ਪਸ਼ੂ ਵੇਚ ਕੇ ਮੁੜਨਗੇ, ਨਹੀਂ ਨਹੀਂ ਮੁੜਦੇ ਇਹ। ਬਸ ਇਹੀ ਚੀਜ਼ਾਂ ਇਹਨੂੰ ਮਾਰੀ ਜਾਂਦੀਆਂ। ਤਾਂ ਕੋਈ ਐ ਨਹੀਂ ਲਿਖ ਕੇ ਦੇ ਸਕਦਾ ਵੀ ਅੱਖਾਂ ਮੂਹਰੇ ਬਹਿ ਕੇ ਕਹਦੇ ਵੀ ਇਹ ਘਾਟੇ ਦਾ ਸੌਦਾ ਹੈ। ਜੇ ਕੋਈ ਘਾਟੇ ਦਾ ਸੌਦਾ, ਅੱਜ ਆਪਾਂ ਬਹਿ ਗਏ ਬਾਈ ਕਰੋੜ ਰੁਪਏ ਦੇ ਲਗਭਗ ਲਾਤਾ, ਠੀਕ ਹੈ, ਤੇ ਜੇ ਘਾਟੇ ਦਾ ਸੌਦਾ ਤੇ ਆਪਾਂ ਨੂੰ ਕੀ ਲੋੜ ਸੀਗੀ, ਆਪਾਂ ਵੀ ਲਾ ਕੇ ਕਰੋੜ ਅੱਜ ਨੂੰ ਬਾਹਰ ਗਏ ਹੁੰਦੇ, ਠੀਕ ਹੈ, ਸਾਰੇ ਤਨੋਂ ਮਨੋਂ ਆਪਾਂ ਜਾਣਾ ਹਨਾ ਵੀ ਆਪਾਂ ਵੀ ਉੱਥੇ ਬਾਹਰ ਜਾ ਵੜਾਂਦੇ, ਇਹ ਚੀਜ਼ ਚੱਕਰ ਪੈਂਦਾ ਬਾਈ।